Gurdwara Shri Fatehgarh Sahib, Gurdwara Shri Jyoti Saroop Sahib, Gurdwara Amar Shaheed Baba Moti Ram Mehra ji, Gurdwara Shri bibangarhsahib. ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ ਚਾਰ ਯਾਦਗਾਰੀ ਗੇਟ। ਬਾਬਾ motirammehra ਯਾਦਗਾਰੀ ਗੇਟ, ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ, diwantodarmal ਯਾਦਗਾਰੀ ਗੇਟ, ਨਵਾਬ ਸ਼ੇਰ ਮੁਹੰਮਦ ਖਾਂ ਯਾਦਗਾਰੀ ਗੇਟ। ਇਹ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਦਾ ਮੁੱਖ ਦਵਾਰ ਹੈ। ਇਸ ਦੇ ਬਿਲਕੁਲ ਸਾਹਮਣੇ ਦਰਸ਼ਨੀ ਡਿਊਢੀ ਹੈ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ, ਸ਼ਹੀਦੀ ਅਸਥਾਨ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕਰਕੇ ਸਿੱਖਾਂ ਨੂੰ ਵਰਗਲਾਇਆ ਗਿਆ, ਧੋਖਾ ਦਿੱਤਾ ਗਿਆ ਤੇ ਵਾਸਤਵ ਵਿੱਚ ਪੂਰੀ ਬਿਪਰਵਾਦੀ ਸੋਚ ਲਾਗੂ ਕੀਤੀ ਗਈ। ਆਪਣੇ ਕੋਲ ਵੀ ਇਦਾਂ ਦੇ ਅੱਡਿਆਂ ਦੀ ਭਰਮਾਰ। ਬਲ ਤੇ ਨਿਰਬਲ ਮਤਲਬ ਬਲ ਤੋਂ ਰਹਿਤ, ਥੋੜਾ ਕਮਜ਼ੋਰ। ਕਦੀ ਉਹ ਸੱਜਾ ਚੁੱਕ ਲੇਗਾ, ਖੱਬਾ ਚੁੱਕ ਲੇਗਾ, ਨੱਚੂ ਨੱਚੂ ਕਰਦਾ ਹੈ, ਚੰਚਲ ਘੋੜਾ, ਤੇਜ਼ ਤਰਾਰ, ਚਪਲ ਤਰਾਰ।
ਜਉ ਤਉ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਇੱਥੋਂ ਨੀਚੇ ਜਾ ਕੇ ਭੋਰਾ ਸਾਹਿਬ ਹੈ, ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਦੀਵਾਰ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਪਾਲਕੀ ਸਾਹਿਬ ਦੇ, ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਦੀਵਾਰ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ।
ਜਿਨ੍ਹਾਂ ਦੀ ਕੱਲ੍ਹ ਜ਼ਿੰਮੇਵਾਰੀ ਲਾਈ ਸੀ ਵੀ ਦਿਲਬਾਗ ਘੋੜੇ ਦੀ ਸਾਂਭ ਸੰਭਾਲ ਤੁਸੀਂ ਕਰਨੀ।
ਇਹ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਹੈ। sirhind ਫਤਿਹ ਦੌਰਾਨ ਹੋਈ ਜੰਗ ਵਿੱਚ ਸ਼ਹੀਦ ਹੋਏ 6000 ਸਿੰਘਾਂ ਦਾ ਸੰਸਕਾਰ ਇਸ ਅਸਥਾਨ ਤੇ ਕੀਤਾ ਗਿਆ ਸੀ। ਇਹ thandaburj ਹੈ। ਇਸ ਅਸਥਾਨ ਤੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਪੋਹ ਦੇ ਮਹੀਨੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ। ਨਾਲ ਨਦੀ ਵਗਣ ਅਤੇ ਉੱਚਾ ਹੋਣ ਕਰਕੇ ਬਹੁਤ ਜ਼ਿਆਦਾ ਠੰਡਾ ਰਹਿੰਦਾ ਸੀ। ਵਜੀਦ ਖਾਨ ਗਰਮੀ ਵਿੱਚ ਇੱਥੇ ਆਰਾਮ ਕਰਦਾ ਹੁੰਦਾ ਸੀ।
ਜਦੋਂ ਪੋਹ ਦੇ ਮਹੀਨੇ ਵਿੱਚ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੂੰ ਕੈਦ ਕਰਕੇ ਰੱਖਿਆ ਗਿਆ, ਉਦੋਂ ਇਹ ਬੁਰਜ ਹੋਰ ਵੀ ਜ਼ਿਆਦਾ ਠੰਡਾ ਸੀ ਅਤੇ ਇਸ ਅਸਥਾਨ ਤੇ ਭਾਈ motirammehra ਜੀ ਨੇ ਵਜੀਦ ਖਾਨ ਤੋਂ ਚੋਰੀ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦੀ ਸੇਵਾ ਨਿਭਾਈ ਸੀ। ਸਾਹਮਣੇ ਤੁਸੀਂ ਸਰੋਵਰ ਦੇ ਦਰਸ਼ਨ ਕਰ ਰਹੇ ਹੋ।
ਗੱਲ ਇਹ ਨਹੀਂ ਹੈ ਕਿ ਮੈਂ ਨਹੀਂ ਮੰਗਦਾ ਹਾਂ, ਗੱਲ ਇਹ ਹੈ ਕਿ ਮੇਰਾ ਵਾਹਿਗੁਰੂ ਮੇਰੇ ਲਈ ਭਲਾ ਕਰੇ। ਸਤਿਗੁਰ ਸਭਨਾ ਦਾ ਭਲਾ, ਭਲਾ। ਰਾਤ ਗੁਜ਼ਰੀ, ਇਸ਼ਨਾਨ ਪਾਣ ਕੀਤਾ, ਸਾਰੇ ਸਿੱਖ ਬਾਣੀ ਪੜ੍ਹ ਰਹੇ ਹਨ।
ਇਹ ਲੰਗਰ ਹਾਲ ਹੈ ਜੋ ਕਿ ਮਾਤਾ ਗੁਜਰ ਕੌਰ ਜੀ ਦੇ ਨਾਮ ਤੇ ਹੈ।
ਇਹ ਸਾਰਿਆਂ ਤੋਂ ਪਹਿਲਾਂ ਸਵੇਰੇ ਆਇਆ ਹੋਵੇਗਾ ਉਹ ਹਾਥੀ, ਭਾਈ ਸਾਹਿਬ ਜੀ ਬਾਰੇ ਕਹਿੰਦੇ, ਭਾਈ ਮੇਰੀ ਦਾ ਸਾਰਿਆਂ ਤੋਂ ਪਹਿਲੇ ਸਵੇਰੇ ਉਹ ਆਇਆ ਹੋਵੇਗਾ। ਅਸੀਂ ਇਹ ਰਾਤ ਨੂੰ
ਰਾਮ ਤੇ ਇੱਕ ਦਾਨ ਕਰਤਾ ਤੂੰ ਮੇਰਾ ਜਜਮਾਨ। ਮੰਗੋ ਰਾਮ ਤੇ ਇੱਕ ਦਾਨ।
ਤੋਂ ਪਾਣੀ ਵਹਿੰਦਾ ਹੀ ਤੁਰਿਆ ਜਾ ਰਿਹਾ ਹੈ।
ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ।
ਇਸ ਅਸਥਾਨ ਤੇ ਬਾਬਾ motirammehra ਜੀ ਦੀ ਯਾਦ ਵਿੱਚ ਗੁਰਦੁਆਰਾ ਅਮਰ ਸ਼ਹੀਦ ਬਾਬਾ motirammehra ਜੀ ਹੈ।
ਏਕ ਅੱਖਰ ਹਰ ਮਨ ਵਸਤ।
ਬਾਬਾ motirammehra ਜੀ ਦੁਆਰਾ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦੀ ਖਬਰ ਜਦੋਂ ਸਮੇਂ ਦੀ ਸਰਕਾਰ ਨੂੰ ਪਤਾ ਲੱਗੀ ਤਾਂ ਸਮੇਂ ਦੀ ਸਰਕਾਰ ਨੇ ਬਾਬਾ motirammehra ਜੀ ਨੂੰ ਉਹਨਾਂ ਦੇ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਇਹ ਉਹ ਪਵਿੱਤਰ ਗਲਾਸ ਹਨ ਜਿਨ੍ਹਾਂ ਵਿੱਚ ਬਾਬਾ motirammehra ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ। ਇਹ ਗੁਰਦੁਆਰਾ ਸ਼੍ਰੀ rathsahib ਹੈ। ਜਦੋਂ matagujriji ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਬੰਦੀ ਬਣਾ ਕੇ ਮੋਰਿੰਡੇ ਤੋਂ ਲਿਆਂਦਾ ਗਿਆ ਤਾਂ ਉਹਨਾਂ ਦੇ ਰੱਥ ਨੂੰ ਇਸ ਸਥਾਨ ਤੇ ਰੋਕਿਆ ਗਿਆ ਸੀ। ਉਹਨਾਂ ਦੇ ਦਰਸ਼ਨ ਵਾਸਤੇ sirhind ਦੇ ਸੈਂਕੜੇ ਲੋਕ ਇੱਥੇ ਇਕੱਠੇ ਹੋ ਗਏ ਸਨ। ਇਹ ਗੁਰਦੁਆਰਾ ਸ਼੍ਰੀ bibangarhsahib ਹੈ। ਮੁਗਲ ਸਰਕਾਰ ਨੇ babazorawarsinghji, babafatehsinghji ਅਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰਕੇ ਉਹਨਾਂ ਦੀਆਂ ਪਵਿੱਤਰ ਦੇਹਾਂ ਨੂੰ ਇਸ ਅਸਥਾਨ ਤੇ ਹੰਸਲਾ ਨਦੀ ਦੇ ਕਿਨਾਰੇ ਜੰਗਲਾਂ ਵਿੱਚ ਸੁੱਟ ਦਿੱਤਾ ਸੀ। ਇਸ ਜੰਗਲ ਵਿੱਚ ਕਾਫੀ ਭਿਆਨਕ ਜੰਗਲੀ ਜਾਨਵਰ ਸਨ। ਇੱਕ ਬੱਬਰ ਸ਼ੇਰ ਨੇ 48 ਘੰਟੇ ਤੱਕ ਜੰਗਲੀ ਜਾਨਵਰਾਂ ਤੋਂ ਪਵਿੱਤਰ ਦੇਹਾਂ ਦੀ ਰਾਖੀ ਕੀਤੀ ਸੀ। ਇਹ ਉਹ ਪਵਿੱਤਰ ਥੜਾ ਹੈ ਜਿੱਥੇ matagujriji ਦਾ ਪਵਿੱਤਰ ਸਰੀਰ ਪਿਆ ਸੀ। ਇਹ ਉਹ ਥੜਾ ਹੈ ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ ਦਾ ਪਵਿੱਤਰ ਸਰੀਰ ਪਿਆ ਸੀ।
ਇਹ ਉਹ ਥੜਾ ਹੈ ਜਿੱਥੇ ਬਾਬਾ ਫਤਿਹ ਸਿੰਘ ਜੀ ਦਾ ਪਵਿੱਤਰ ਸਰੀਰ ਪਿਆ ਸੀ। ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਛੋਟੇ sahibzade ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ matagujriji ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ ਗਿਆ। ਛੋਟੇ sahibzade ਅਤੇ matagujriji ਨੂੰ ਸ਼ਹੀਦ ਕਰਨ ਬਾਅਦ ਸੂਬਾ sirhind ਉਹਨਾਂ ਦੇ ਸੰਸਕਾਰ ਕਰਨ ਲਈ ਕਿਤੇ ਵੀ ਜਗ੍ਹਾ ਨਹੀਂ ਸੀ ਦੇ ਰਿਹਾ। diwantodarmal ਜੀ ਨੇ ਆਪਣਾ ਘਰ ਅਤੇ ਸਾਰੀ ਧਨ ਸੰਪਤੀ ਕੁਰਬਾਨ ਕਰਕੇ ਵਜੀਦ ਖਾਨ ਤੋਂ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਇਹ ਜ਼ਮੀਨ ਖਰੀਦੀ। ਉਸ ਉਪਰੰਤ ਛੋਟੇ sahibzade ਅਤੇ matagujriji ਦਾ ਸੰਸਕਾਰ ਕੀਤਾ ਗਿਆ, ਜਿੱਥੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਖ ਪ੍ਰਕਾਸ਼ ਸਥਾਨ ਹੈ।
ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਈ।
ਗੁਰਦੁਆਰਾ ਸ਼ੀਸ਼ਗੰਜ ਸਾਹਿਬ। 18ਵੀਂ ਸਦੀ ਵਿੱਚ ਸਿੱਖਾਂ ਦੇ ਵੱਢ ਕੇ ਲਿਆਂਦੇ ਸਿਰਾਂ ਦੇ 80-80 ਰੁਪਏ ਮੁੱਲ ਪੈਣ ਲੱਗੇ। ਸਿੰਘਾਂ ਵੱਲੋਂ ਇਸ ਅਸਥਾਨ 'ਤੇ ਕਾਫਲੇ ਨੂੰ ਰੋਕ ਕੇ ਇਹਨਾਂ ਸਿਰਾਂ ਦਾ ਸੰਸਕਾਰ ਸਤਿਕਾਰ ਸਹਿਤ ਕੀਤਾ ਗਿਆ। ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ। ਇਸ ਅਸਥਾਨ 'ਤੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ sirhind ਵਿੱਚ ਵਸਦੇ ਸਿੱਖਾਂ ਨੂੰ ਦਰਸ਼ਨ ਦੀਦਾਰੇ ਦਿੱਤੇ। ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ। ਇਸ ਅਸਥਾਨ 'ਤੇ ਜਥੇਦਾਰ ਬਾਬਾ ਸੁੱਖਾ ਸਿੰਘ ਜੀ ਨੇ 1764 ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਜੈਨ ਖਾਨ ਦੇ ਵਿਰੁੱਧ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਸੀ। ਇਹ diwantodarmal ਜੀ ਦੀ ਜਹਾਜ਼ ਹਵੇਲੀ ਹੈ। diwantodarmal ਜੀ ਨੇ ਆਪਣੀ ਇਹ ਹਵੇਲੀ ਅਤੇ ਧਨ ਸੰਪਤੀ ਕੁਰਬਾਨ ਕਰਕੇ ਛੋਟੇ sahibzade ਅਤੇ matagujriji ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਕਰਨ ਲਈ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਵਜੀਦ ਖਾਨ ਤੋਂ ਜ਼ਮੀਨ ਖਰੀਦੀ, ਜਿੱਥੇ ਅੱਜ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਹੈ।
ਆਹ ਵੱਡੀਆਂ ਨੇ, ਵੱਡੀਆਂ ਨੇ, ਆਹ ਵੱਡੀਆਂ ਨੇ ਬਈ। ਆਹ ਵੱਡੀਆਂ, ਆਹ ਵੱਡੀਆਂ।
ਬਣਾਇਆ ਸਾਂਭਣ ਦੇ ਲਈ ਬਣਾਇਆ ਹੋਇਆ ਵੀ ਪਾਣੀ ਸੀਗੇ ਦਾ। ਜਦੋਂ ਪਾਣੀ ਸੀ, ਖੂਹ ਸੀਗਾ ਇੱਥੇ।
ਵਰਤਮਾਨ ਵਿੱਚ ਇਸ ਹਵੇਲੀ ਦੀ ਸਾਂਭ ਸੰਭਾਲ ਅਤੇ ਮੁਰੰਮਤ ਹੋ ਰਹੀ ਹੈ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡਾ YouTube channel subscribe ਕਰ ਲਓ।